ਕਾਰਜ ਸਿੰਘ ਜੀ।
ਜਿੰਨੀਆਂ ਜਥੇਬੰਦੀਆਂ ਆਈਆਂ, ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਆਈਆਂ, ਅੱਜ ਆ ਟੀਮ ਡਾਕਟਰਾਂ ਦੀ ਪਹੁੰਚੀ ਹੋਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਵੀਰ ਜੀ ਪਹਿਲਾਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਮੀਡੀਆ ਦਾ ਵੀ। ਜੀ। ਜੇ ਮੀਡੀਆ ਦਾ ਰੋਲ ਨਾ ਹੋਵੇ ਇੰਨਾ, ਜੀ, ਹੋ ਸਕਦਾ ਵੀ ਸਾਡੇ ਜਿਹੜੇ ਲੋਕ ਆ ਨਾ, ਜਿਸ ਤਰ੍ਹਾਂ ਦਰਿਆਵਾਂ ਦੇ ਹੜ੍ਹ ਪੀੜਤ ਆ, ਇਹਨਾਂ ਦੀ ਸੁਣਵਾਈ ਨਾ ਹੁੰਦੀ। ਜੀ। ਅਸੀਂ ਡਾਕਟਰ ਸਾਹਿਬ ਆਏ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਜੀ। ਦੂਸਰੀ ਬੇਨਤੀ ਜਿਹੜੀ ਆ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਨੇ ਵੀ ਤੁਹਾਨੂੰ ਸਾਡੀ ਮੁਸ਼ਕਲ ਦੱਸੀ ਆ, ਜੀ, ਵੀ ਜਿੰਨੀ ਵੀ ਸਾਡੀ ਫਸਲ ਆ, ਉਹ ਤੁਸੀਂ ਅੱਗੇ ਵੀ ਇੱਕ ਦਿਨ ਮੇਰੇ ਵੀਰ ਪਹੁੰਚੇ ਸੀ, ਮੈਂ ਤੁਹਾਡਾ ਧੰਨਵਾਦ ਕਰਦਾ ਵਾਂ।
ਧੰਨਵਾਦ।
ਤੇ ਜਿੰਨੀ ਵੀ ਫਸਲ ਆ, ਫਸਲ ਮਰ ਚੁੱਕੀ ਆ। ਦੂਸਰੀ ਮੁਸ਼ਕਲ ਸਾਨੂੰ ਇੱਕ ਵੀਰ ਹੋਰ ਆਉਂਦੀ ਆ, ਕਈ ਨਾ ਨਹੀਂ, ਕਈ ਨਹੀਂ ਗੱਲ ਵੀਰ ਮੇਰੇ ਕਰਦੇ, ਮੈਂ ਕਰ ਦੇਣ ਲੱਗਾ ਵਾਂ।
ਚਾਹੀਦੀ ਆ, ਕਰੋ।
ਸਾਡੇ ਇੱਥੇ ਬੱਚਿਆਂ ਦੀ ਜਿਹੜੀ ਸਕੂਲਾਂ ਦੀ ਫੀਸ ਆ ਨਾ, ਜੀ, ਸਾਨੂੰ ਉਹਦੀ ਬਹੁਤ ਜ਼ਿਆਦਾ ਮੁਸ਼ਕਲ ਆ। ਜੀ। ਸਾਡੇ ਬੱਚਿਆਂ ਦੀ ਸਕੂਲਾਂ ਦੀ ਜਿਹੜੀ ਫੀਸ ਆ, ਉਹਦੀ ਵੀ ਸਾਨੂੰ ਸਰਕਾਰ ਨੂੰ ਵੀ ਬੇਨਤੀ ਆ ਤੇ ਜਿਹੜੇ ਵੀਰ ਸਮਾਜ ਸੇਵੀ ਇਹ ਆਣ ਕੇ ਤਰ੍ਹਾਂ ਸੇਵਾ ਕਰਦੇ, ਸਾਡੀ ਹੱਥ ਜੋੜ ਕੇ ਉਹਨਾਂ ਨੂੰ ਵੀ ਬੇਨਤੀ ਆ ਕਿ ਸਾਡੇ ਸਕੂਲਾਂ ਦੇ ਬੱਚਿਆਂ ਦੀ ਫੀਸ ਦਾ ਵੀ ਕੋਈ ਹੱਲ ਕੀਤਾ ਜਾਵੇ, ਕਿਉਂਕਿ ਜਿੰਨੀਆਂ ਵੀ ਸਾਡੀਆਂ ਫਸਲਾਂ ਵਾ, ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਉਹ ਖਰਾਬ ਹੋ ਚੁੱਕੀਆਂ ਵਾ। ਤੇ ਬਹੁਤ ਜ਼ਿਆਦੀ ਵੇਖੋ ਵੀਰ, ਅਸੀਂ ਨਾ ਇੱਕ ਲੋਕ ਸਿੱਖ ਕੌਮ ਜਿਹੜੀ ਆ, ਇਹ ਗੁਰੂਆਂ ਦੀ ਕੌਮ ਆ, ਇਹ ਦਾਨ ਕਰਨ ਵਾਲੇ ਆ। ਤੇ ਜੇ ਅਸੀਂ ਭੱਜ ਕੇ ਮੰਗੀਏ ਨਾ, ਉਹ ਚੰਗੀ ਗੱਲ ਨਹੀਂ ਗੀ। ਅਸੀਂ ਮੰਗਦੇ ਨਹੀਂ ਗੇ, ਇਸੇ ਕਰਕੇ ਸੰਗ 'ਚ ਵੀ ਅਸੀਂ ਯਾਰ ਕਿਸ ਤੋਂ ਮੰਗਿਆ ਤੇ ਉਹ ਕੀ ਆਖੂਗਾ। ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਚੈਨਲਾਂ ਰਾਹੀਂ, ਜੀ, ਕਿ ਸਾਡੀ ਇਹ ਵੀ ਸਾਰ ਲਈ ਜਾਵੇ। ਬਾਕੀ ਸਾਡੀ ਖਾਦ ਜਿਹੜੀ ਆ ਜਾਂ ਡੀਜ਼ਲ ਆ ਜਾਂ ਸਾਡੀਆਂ ਪੈਲੀਆਂ ਵਾ, ਉਹਨਾਂ ਦਾ ਵੀ ਜਿਹੜਾ ਵਾ ਪ੍ਰਬੰਧ ਬੀਜਣ ਦਾ ਕੀਤਾ ਜਾਵੇ। ਅਸੀਂ ਜਿਹੜਾ ਵੀ ਵੀਰ ਆਊਗਾ ਸਾਡਾ ਵੀਰ, ਮੈਂ ਨਾ ਪਹਿਲਾਂ ਵੀ ਬੇਨਤੀ ਕਰਦਾ ਨਾ, ਜੀ, ਮੈਂ ਕਿਸੇ ਪਾਰਟੀ ਦੇ ਬਰਖਲਾਫ ਨਹੀਂ ਬੋਲਣਾ ਚਾਹੁੰਦਾ ਤੇ ਨਾ ਮੈਂ ਬੋਲਣਾ ਹੀ ਆ। ਜੀ। ਮੈਂ ਹਰ ਇੱਕ ਦਾ ਅਸੀਂ ਸਤਿਕਾਰ ਕਰਾਂਗੇ, ਕੋਈ ਵੀ ਪਾਰਟੀ ਆ ਜੇ, ਅਕਾਲੀ ਆ ਜਾਣ, ਕਾਂਗਰਸੀ ਆ ਜੇ, ਆਮ ਆਦਮੀ ਆ ਜੇ, ਭਾਜਪਾ ਆ ਜਾਵੇ, ਕੋਈ ਵੀ ਵੀਰ ਆ ਜੇ, ਪਰ ਸਾਡੀ ਮਦਦ ਕਰਨ। ਜਿਹੜੇ ਸਾਡੇ ਹਾਲਾਤ ਆ, ਹੋ ਸਕਦਾ ਅਸੀਂ ਬੜੇ ਜ਼ਿਆਦਾ ਪਿੱਛੇ ਚਲੇ ਗਏ ਹਾਂ। ਇਸ ਕੰਮ ਤੋਂ ਅਸੀਂ ਨਾ ਪਿੱਛੇ ਬਹੁਤ ਜ਼ਿਆਦਾ ਚਲੇ ਗਏ ਹਾਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਤੁਹਾਡਾ ਮੈਂ ਦੁਬਾਰਾ ਫੇਰ ਧੰਨਵਾਦ ਕਰਦਾ ਮੀਡੀਆ ਦਾ। ਤੇ ਇਹ ਸਾਡੀ ਜਿਹੜੀ ਬੇਨਤੀ ਆ, ਸਮਾਜ ਸੇਵੀ ਵੀਰਾਂ ਨੂੰ ਵੀ ਬੇਨਤੀ ਆ ਕਿ ਆਣ ਕੇ ਸਾਡੀ ਸਾਰ ਲਈ ਜਾਵੇ ਤੇ ਸਾਡਾ ਆਣ ਕੇ, ਬੇਸ਼ੱਕ ਸਾਡਾ ਆਣ ਕੇ ਮੌਕਾ ਵੇਖਿਆ ਜਾਵੇ। ਇਹ ਕੋਈ ਗੱਲ ਨਹੀਂ ਕਿ ਵੀ ਅਸੀਂ ਉੱਦਾਂ ਹੀ ਕਹਿੰਦੇ ਆ, ਸਾਡਾ ਆਣ ਕੇ ਮੌਕਾ ਵੀ ਵੇਖਿਆ ਜਾਵੇ। ਸਾਰਿਆਂ ਦਾ ਧੰਨਵਾਦ, ਤੁਹਾਡਾ ਵੀਰ ਜੀ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੱਡੀ, ਕਿਉਂਕਿ ਜਿਹੜਾ ਦਰਦ ਆ, ਉਹ ਕਈ ਵਾਰੀ ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ। ਸਾਡੇ ਪੰਜਾਬੀਆਂ ਦੀ ਇੱਕ ਕਹਾਵਤ ਆ ਕਿ ਆਪਣਾ ਝੱਗਾ ਚੱਕਾਂਗੇ, ਢਿੱਡ ਨੰਗਾ ਆਪਣਾ ਹੁੰਦਾ। ਹਰ ਬੰਦਾ ਆਪਣੀ ਇੱਜ਼ਤ ਉਸੇ ਤਰੀਕੇ ਨਾਲ ਬਰਕਰਾਰ ਰੱਖਦਾ। ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਅਸੀਂ ਭਾਵੇਂ ਇੱਥੇ ਇਹਨਾਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਲਾਲਜੀਤ ਭੁੱਲਰ ਜੀ ਵਿਚਰ ਰਹੇ ਨੇ, ਹੋਰ ਲੀਡਰ, ਕਾਂਗਰਸ ਦੇ ਲੀਡਰ, ਅਕਾਲੀ ਦੇ, ਭਾਜਪਾ ਦੇ ਸਾਰੇ ਲੀਡਰ ਆ ਰਹੇ ਨੇ, ਪਰ ਇਹਨਾਂ ਦੀ ਵੱਡੀ ਮੰਗ ਆ ਬੱਚਿਆਂ ਦੀ ਪੜ੍ਹਾਈ ਦਾ, ਕਿਉਂਕਿ ਜੇ ਐਜੂਕੇਸ਼ਨ ਨਹੀਂ ਬੱਚੇ ਕੋਲ ਤਾਂ ਕੁਝ ਵੀ ਹੈ ਨਹੀਂਗਾ। ਇਹਨਾਂ ਦੀਆਂ ਕਿਤਾਬਾਂ ਰੁੜ੍ਹ ਗਈਆਂ, ਹੜ੍ਹ ਗਈਆਂ, ਔਰ ਇਹਨਾਂ ਦੀ ਜਿਹੜੀ ਫੀਸ ਆ ਉਹ ਸੀਜ਼ਨ ਤੱਕ ਦੀ ਜਿਹੜੀ ਆ ਉਹ ਮਾਫ ਕੀਤੀ ਜਾਵੇ, ਕਿਉਂਕਿ ਜੇ ਪੰਜਾਬ ਨੂੰ ਅਸੀਂ ਸੋਚਦੇ ਹਾਂ, ਇਹਨੇ ਪੰਜਾਬ ਨੇ 6 ਮਹੀਨੇ ਸਾਲ ਹਜੇ ਪੈਰਾਂ ਸਿਰ ਨਹੀਂ ਹੋਣਾ, ਪਰ ਉਹਨਾਂ ਬੱਚਿਆਂ ਦੀ ਜਿਹੜੀ ਫੀਸ ਆ, ਇਹਨਾਂ ਲੋਕਾਂ ਦੀ ਮੰਗ ਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੂੰ ਅਸੀਂ ਬੇਨਤੀ ਕਰਾਂਗੇ, ਲਾਲਜੀਤ ਭੁੱਲਰ ਜੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਜ਼ਰੂਰ ਇਹ ਜਿਹੜਾ ਮੁੱਦਾ ਵਾ ਇਹਨੂੰ ਲੋਕਾਂ ਉੱਥੇ ਤੱਕ ਪਹੁੰਚਾਇਆ ਜਾਵੇ, ਤਾਂ ਜੋ ਇਹਨਾਂ ਬੱਚਿਆਂ ਦੀ ਜਿਹੜੀ ਫੀਸ ਆ ਉਹ ਮਾਫ ਹੋ ਸਕੇ।